ਉਸ ਤਰੀਕੇ ਨਾਲ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਹੁੰਦੀਆਂ ਤਾਂ ਸਮਾਜ 'ਚ ਹੈ, ਪਰ ਉਹ ਕਰਨੀਆਂ ਨਹੀਂ ਚਾਹੀਦੀਆਂ, ਕਹਿਣੀਆਂ ਨਹੀਂ ਚਾਹੀਦੀਆਂ, ਤੇ ਕਈ ਗੱਲਾਂ ਜਿਹੜੀਆਂ ਹੁੰਦੀਆਂ ਉਹ ਕਹਿ ਦੇਣੀਆਂ ਚਾਹੀਦੀਆਂ। ਤੇ ਬੱਚਿਆਂ ਨੂੰ ਇਹ ਤਾਂ ਪਤਾ ਹੈ ਕਿ ਸ਼ਾਹਰੁਖ ਖਾਨ ਦੇ ਕਿੰਨੇ ਬੱਚੇ ਹੈ, ਉਹ ਕਿਹੜਾ ਜਿਮ ਜੁਆਇਨ ਕਰਦੇ ਆ, ਉਹ ਕਿੰਨੇ ਵਜੇ ਜਿਮ ਜਾਂਦੇ ਆ, ਸ਼ਾਹਰੁਖ ਖਾਨ ਕੀ ਖਾਂਦਾ ਹੈ, ਕਿਹੜੀ ਰੋਟੀ ਖਾਂਦਾ, ਬ੍ਰੇਕਫਾਸਟ ਕਿੰਨੇ ਵਜੇ ਕਰਦਾ, ਸਭ ਪਤਾ ਹੈ। ਸ਼ਾਇਦ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ 10 ਗੁਰੂ ਸਾਹਿਬਾਨ ਜਿਹੜੇ, ਉਹਨਾਂ ਦੇ ਨਾਮ ਜਿਹੜੇ ਕ੍ਰਮਵਾਰ, ਪਹਿਲੇ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਅੰਗਦ ਦੇਵ ਜੀ, ਇਸ ਤਰੀਕੇ ਨਾਲ ਲੋਕਾਂ ਨੂੰ ਨਹੀਂ ਪਤਾ ਸ਼ਾਇਦ। ਇਹ ਵੀ ਗਾਣੇ ਕਈ ਐਸੇ ਹੁੰਦੇ ਜਿਨ੍ਹਾਂ ਨੂੰ ਅਸੀਂ ਰਿਲੀਜ਼ ਕਰ ਦਿੰਦੇ ਹਾਂ ਰੱਬ ਦੇ ਆਸਰੇ ਕਿ ਗਾਣਾ ਤਾਂ ਚੰਗਾ ਹੈ, ਠੀਕ ਹੈ, ਲੋਕ ਪਸੰਦ ਕਰਨਗੇ, ਸ਼ਾਇਦ ਨਾ ਵੀ ਕਰਨ। ਕੁਝ ਗਾਣੇ ਕੌਨਫੀਡੈਂਸ ਨਾਲ ਹੁੰਦੇ ਆ ਜਿਨ੍ਹਾਂ ਤੇ ਜ਼ੋਰ ਵੀ ਲਾਇਆ ਜਾਂਦਾ ਤੇ ਜਿਨ੍ਹਾਂ ਬਾਰੇ ਟੀਮ ਦੇ ਅਗਰ 10 ਮੈਂਬਰ ਆ, ਉਹ 10 ਹੀ ਕਹਿ ਦਿੰਦੇ, VOTING ਹੋ ਜਾਂਦੀ ਹੈ ਵੀ ਗਾਣਾ ਚੱਲੂ, ਉਹ 10 ਕਹਿੰਦੇ ਆ ਚੱਲੂ। ਇੱਕ 'ਚ ਇਹ ਹੁੰਦਾ ਵੀ 2 ਕਹਿੰਦੇ ਚੱਲੂ, 8 ਕਹਿੰਦੇ ਨਹੀਂ ਚੱਲੂ, ਤਾਂ ਕਈ ਵਾਰੀ ਫਿਰ ਬੰਦਾ ਉੱਥੇ ਨੀਵਾਂ ਜਿਹਾ ਹੋ ਜਾਂਦਾ ਵੀ ਚੱਲ ਠੀਕ ਹੈ, ਰਿਲੀਜ਼ ਕਰ ਦਿੰਦੇ, ਚੱਲ ਗਿਆ ਤਾਂ ਕਰ ਲਾਂਗੇ। 50 ਗਾਣੇ ਜਿਹੜੇ ਆ ਮੇਰੇ ਕੋਲੇ ਆਏ ਵੇ ਕਿ ਗਾਣੇ ਰਿਕਾਰਡ ਕਰੋ, ਲੇਕਿਨ ਮੈਂ 15-16 ਗਾਣੇ ਮੈਂ ਜਿਹੜੇ ਉਹ ਕੀਤੇ ਆ। ਸੋ ਉਹਦੇ ਲਈ ਕੀ ਹੈ ਕਿ ਜਦੋਂ ਤੁਸੀਂ ਜ਼ਿੰਦਗੀ ਦਿੱਤੀ ਹੈ ਸੰਗੀਤ ਨੂੰ, ਮਤਲਬ ਮੈਂ ਤਾਂ ਦੀਵਾਨਾ ਹੈ, ਪਾਗਲ ਹੈ, ਮੇਰੇ ਘਰ ਦੇ ਮੇਰੇ ਰਿਸ਼ਤੇਦਾਰ ਵੀ ਕਈ ਵਾਰੀ ਕਹਿ ਦਿੰਦੇ ਆ, ਮੇਰੀ ਵਾਈਫ ਤਾਂ ਖਾਸ ਕਰਕੇ ਕਹਿ ਦਿੰਦੀ ਹੈ ਵੀ ਤੂੰ ਬਣਿਆ ਕਾਹਦਾ ਹੈ। 22 ਸੁਰ ਹੈ, 22। ਲੋਕੀ ਕਹਿੰਦੇ ਨਾ ਸੱਤ ਸੁਰੋਂ ਕਾ ਬਹਿਤਾ ਦਰਿਆ, 7 ਸੁਰ ਨਹੀਂ ਹੈ, 22 ਸੁਰ ਹੈ। ਲੇਕਿਨ ਉਹ 22 ਸੁਰ ਹਰ ਬੰਦੇ ਨੂੰ ਉਹਦੀ ਨੌਲੇਜ ਨਹੀਂ ਹੈ ਕਿ ਉਹ 22 ਸੁਰ ਕਿਹੜੇ ਕਿਹੜੇ ਹੁੰਦੇ ਆ। ਸਿਰਫ ਨਾਂ 7 ਹੈ, ਸਾ 1 ਹੈ, ਰੇ 2 ਹੈ, ਗਾ 2 ਹੈ, ਮਾ 2 ਹੈ, ਧਾ 2 ਹੈ, ਨੀ 2, 7 5 12। ਉਸ ਤੋਂ ਬਾਅਦ ਸ਼ਰੂਤੀਆਂ ਉਹਦੇ ਚ 10, ਉਹ ਸ਼ਰੂਤੀਆਂ ਹਰ ਸਾਜ਼ 'ਚ ਨਹੀਂ ਨਿਕਲਦੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਐਂਡ bollywood tadka punjabi। ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ ਔਰ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ nirmal sidhu ਜੀ। ਹਾਲ ਹੀ ਦੇ ਵਿੱਚ ਇਹਨਾਂ ਦਾ ਗੀਤ ਜਿਹੜਾ ਹੈ, ਦੋ ਗੀਤ ਰਿਲੀਜ਼ ਹੋਇਆ ਹੈ, ਜਿਹੜਾ ਕੱਲ ਰਿਲੀਜ਼ ਹਾਲ ਹੀ ਦੇ ਵਿੱਚ ਹੋਇਆ ਹੋਇਆ ਹੈ ਦਾਰੂ ਦੇ ਗਰਾਰੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ, ਮਿਊਜ਼ਿਕ ਉਹਨਾਂ ਨੇ ਇਸ ਗੀਤ ਦਾ ਦਿੱਤਾ ਹੋਇਆ, ਬਾਕੀ ਜਾਣਕਾਰੀ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Neha ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਸੋ ਮੁਬਾਰਕਾਂ, ਗੀਤ ਤੁਹਾਡਾ ਦਾਰੂ ਦੇ ਗਰਾਰੇ ਕੱਲ ਰਿਲੀਜ਼ ਹੋਇਆ, ਉਸ ਤੋਂ ਪਹਿਲਾਂ ਵੀ ਇੱਕ ਜਿਹੜਾ ਗੀਤ ਰਿਲੀਜ਼ ਹੋਇਆ ਸੀਗਾ ਕੁਝ ਲੱਭ ਦੀ ਬਹਾਨੇ ਕੁੜੀ, ਹਾਂ।
ਲੱਭ ਦੀ ਬਹਾਨੇ ਕੁੜੀ।
ਸੋ ਕਿਵੇਂ ਦਾ ਰਿਸਪੌਂਸ ਆ ਰਿਹਾ? ਮੈਂ ਵੇਖ ਰਹੀ ਸੀ ਵਿਊਜ਼ ਤਾਂ ਕਾਫੀ ਅੱਛੇ ਆ ਗਏ ਆ।
ਹਾਂ, ਨਹੀਂ ਬਹੁਤ ਅੱਛਾ ਜੀ। ਅਸਲ ਦੇ ਵਿੱਚ ਨੇਹਾ ਜੀ ਇਹ ਨਾ ਮਤਲਬ ਮੇਰੀ ਜਦੋਂ ਸ਼ੁਰੂਆਤ ਹੋਈ ਸੀ, ਬੇਸਿਕਲੀ ਮੇਰੀ ਸ਼ੁਰੂਆਤ ਡਿਊਟਸ ਤੋਂ ਹੋਈ ਹੈ, ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਹੈ।
ਜੀ। ਹੂੰ ਹੂੰ
ਮੇਰੇ ਪਹਿਲੇ ਗੀਤ ਜਿਹੜੇ ਚਾਰ ਹੋਏ ਸੀਗੇ, ਚਾਰੇ ਹੀ ਮੇਰੇ ਡਿਊਟ ਹੋਏ ਸੀਗੇ ਔਰ ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ ਦੇ ਵਿੱਚ ਹੋਏ ਸੀ। ਔਰ ਉਸ ਤੋਂ ਵੱਡੀ ਗੱਲ ਇਹ ਸੀ ਕਿ ਉਹ ਚਾਰ ਮੇਰੇ ਗਾਣੇ ਸੀ, ਚਾਰ ਟੇਪਾਂ 'ਚ ਆਏ ਸੀ ਤੇ ਚਾਰਾਂ ਦਾ ਟਾਈਟਲ ਮੇਰਾ ਗੀਤ ਸੀ, ਜਿਨ੍ਹਾਂ ਵਿੱਚ ਸਰਦੂਲ ਸਿਕੰਦਰ, ਸੁਰਿੰਦਰ ਸੋਨੀਆ, ਨਜ਼ੀਰ ਮੁਹੰਮਦ ਉਸ ਵਕਤ ਦੇ ਬੜੇ ਵੱਡੇ ਕਲਾਕਾਰ ਸੀਗੇ। ਲੇਕਿਨ ਉਹ ਚਾਰੇ ਹੀ, ਤੇ ਮੈਨੂੰ ਮਤਲਬ ਉਸ ਤੋਂ ਬਾਅਦ ਫਿਰ ਮੈਂ ਟੇਪਾਂ ਕੁਝ ਕੀਤੀਆਂ ਸੀ ਡਿਊਟ ਦੀਆਂ, ਲੇਕਿਨ ਕਾਫੀ ਸਮੇਂ ਤੋਂ ਲੋਕ ਕਹਿੰਦੇ ਸੀ ਵੀ ਦੁਗਾਣਾ ਜਿੱਦਾਂ ਦੇ ਪੁਰਾਣੇ ਗਾਣੇ ਹੁੰਦੇ ਸੀਗੇ 80, 85, 90, 95 ਤੱਕ ਵੀ ਉੱਦਾਂ ਦਾ ਮਾਹੌਲ ਰਿਹਾ ਵੀ ਉੱਦਾਂ ਦੇ ਗਾਣੇ ਕਰੋ। ਸੋ ਇੱਕ ਗਾਣਾ ਮੀਆਂ ਬੀਬੀ ਦੀ ਨੋਕ ਝੋਕ ਹੈ, ਗਾਣਾ ਚਾਹੇ ਮਤਲਬ ਦਾਰੂ ਦੇ ਗਰਾਰੇ ਹੈ, ਪਰ ਉਹ ਮੀਆਂ ਬੀਬੀ ਦੀ ਨੋਕ ਝਾਕ ਹੈ ਤੇ ਅਖੀਰ ਦੇ ਉੱਤੇ ਉਹ ਬੰਦਾ ਫਿਰ ਤੋਬਾ ਕਰਦਾ ਵੀ ਹਾਂ ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਅੱਜ ਤੋਂ ਦਾਰੂ, ਅੱਜ ਤੋਂ, ਹਾਂ ਬਿਲਕੁਲ।
ਸਹੀ ਕਹਿ ਤੂੰ, ਮੈਂ ਤੇਰੀ ਗੱਲ ਮੰਨੂਗਾ।
ਸੋ ਉਹ ਗਾਣਾ ਜਿਹੜਾ ਨਿੰਮਾ ਚੋਪੜਾ, ਉਹਨਾਂ ਨੇ ਗੀਤ ਲਿਖਿਆ, ਮਿਊਜ਼ਿਕ ਉਹਦਾ ਮੈਂ ਕੀਤਾ। ਤੇ ਉਸ ਤੋਂ ਬਾਅਦ ਇੱਕ ਗਾਣਾ ਹੈਗਾ ਲੱਭ ਦੀ ਬਹਾਨੇ ਕੁੜੀ, ਫਰੀਦਕੋਟ ਕਲਾ ਦਾ ਗੜ੍ਹ ਹੈ, ਤੁਹਾਨੂੰ ਪਤਾ ਹੀ ਹੈ। ਸੋ ਫਰੀਦਕੋਟ ਦਾ ਇੱਕ ਆਰਟਿਸਟ ਹੈ, ਮੇਰਾ ਸਟੂਡੈਂਟ ਹੈ, ਸ਼ੋਭੀ ਸਰਵਨ, ਬਹੁਤ ਗਰੀਬ ਪਰਿਵਾਰ ਚੋਂ ਉਹ ਵੀ ਮੁੰਡਾ ਉੱਠਿਆ ਤੇ ਅੱਜ ਕਾਫੀ ਸਾਰਾ ਮਤਲਬ ਉਹਦਾ ਨਾਮ ਬਣ ਗਿਆ, ਉਹਦੇ ਕਾਫੀ ਫਿਲਮਾਂ ਦੇ ਵਿੱਚ ਵੀ ਟਰੈਕ ਆ ਰਿਹਾ। ਸੋ ਉਹਦੀ ਤਮੰਨਾ ਸੀ ਕਿ ਉਸਤਾਦ ਜੀ, ਮੈਂ ਤੁਹਾਡੇ ਨਾਲ ਇੱਕ ਗਾਣਾ ਕਰਨਾ ਚਾਹੁੰਦਾ, ਮੇਰਾ ਗਲਾ ਮੈਨੂੰ ਪਤਾ ਲੱਗੇ, ਜੱਜ ਕਰਾਂ ਕਿ ਮੈਂ ਤੁਹਾਡੇ ਨਾਲ ਗਾ ਸਕਦਾ। ਸੋ ਉਹਨਾਂ ਨੇ ਇੱਕ ਟਰੈਕ ਬਣਾਇਆ ਤੇ ਮੈਂ ਕਿਹਾ ਬੱਚੇ ਦੀ ਤਮੰਨਾ ਪੂਰੀ ਕਰਨੀ ਹੈ। ਸੋ ਮਾਡਰਨ ਜਿਹਾ ਗਾਣਾ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਪਸੰਦ ਕਰਦੇ ਆ, ਉਹ ਗੀਤ ਵੀ ਬੱਚੇ ਬਹੁਤ ਪਸੰਦ ਕਰ ਰਹੇ ਨੇ ਔਰ ਖਾਸ ਕਰਕੇ ਫੋਰਨ ਦੇ ਵਿੱਚ ਉਸ ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ।
ਤੁਹਾਡੇ ਅੱਗੇ ਗੀਤਾਂ ਨੂੰ ਵੀ ਬਹੁਤ ਪਿਆਰ ਜਿਹੜਾ ਮਿਲਦਾ ਰਿਹਾ, ਅਜੇ ਵੀ ਲੋਕੀ ਬਹੁਤ ਪਿਆਰ ਕਰਦੇ ਨੇ। ਸੋ ਪਹਿਲਾਂ ਦੱਸੋ, ਦੋਨਾਂ ਗੀਤਾਂ ਵਿੱਚ ਪਹਿਲਾ ਕਿਹੜਾ ਗੀਤ ਸੁਣਾਉਣ ਵਾਲੇ ਹੋ ਤੁਸੀਂ ਹੁਣ?
ਉਹ ਤਾਂ ਹੁਣ ਤੁਹਾਡੀ ਹੁਕਮ ਤੁਹਾਡਾ
ਜਿਹੜਾ ਹਾਲ ਹੀ ਦੇ ਵਿੱਚ ਦਾਰੂ ਦੇ ਗਰਾਰੇ ਹੋਇਆ, ਮੈਂ ਚਾਹੂੰਗੀ ਉਹ ਦੋ ਲਾਈਨਾਂ ਉਹਦੀਆਂ ਹੋ ਜਾਣ।
ਬਿਲਕੁਲ ਜੀ, ਮੇਰੇ ਬੋਲ ਹੈ। ਨੀ ਤੂੰ ਮੁੜ ਕੇ ਨਾਮ ਨਹੀਂ ਲੈਣਾ, ਮਾੜਾ ਦਾਰੂ ਨੂੰ ਨਹੀਂ ਕਹਿਣਾ। ਨੀ ਤੂੰ ਮੁੜ ਕੇ ਨਾਮ ਨਹੀਂ ਲੈਣਾ, ਮਾੜਾ ਦਾਰੂ ਨੂੰ ਨਹੀਂ ਕਹਿਣਾ। ਮੇਰੇ ਹੱਡਾਂ ਦੇ ਵਿੱਚ ਰਚ ਗਈ ਨੀ, ਹੱਡਾਂ ਦੇ ਵਿੱਚ ਰਚ ਗਈ, ਹੁਣ ਨਾ ਮੁੱਕਦੀ ਹਾਣ ਦੀਏ। ਹੋ ਜੱਟ ਕਰੇ ਗਰਾਰੇ ਦਾਰੂ ਦੇ ਤੜਕੇ ਉੱਠ ਹਾਣ ਦੀਏ, ਜੱਟ ਕਰੇ ਗਰਾਰੇ ਦਾਰੂ ਦੇ ਤੜਕੇ ਉੱਠ ਹਾਣ ਦੀਏ। ਤੇਰਾ ਦਾਰੂ ਦੇ ਨਾਲ ਸਰ ਜਾਂਦਾ, ਦੱਸ ਮੈਂ ਕੀ ਖਸਮਾਂ ਪੀ ਲਾਂ ਵੇ। ਇਹ ਕੁੜੀ ਕਹਿੰਦੀ ਹੈ। ਯੈਸ।
ਤੁਸੀਂ ਮੇਰੇ ਵੱਲ ਇਦਾਂ ਮਤਲਬ ਵੇਖ ਰਹੇ ਸੀ ਗਾਉਂਦੇ ਗਾਉਂਦੇ, ਮੈਨੂੰ ਲੱਗਿਆ ਤੁਸੀਂ ਕਹੋਗੇ ਤੂੰ ਗਾ ਹੁਣ, ਮੇਰੇ ਤੋਂ ਨਹੀਂ ਗਾ ਹੋਣਾ।
ਨਹੀਂ, ਤੁਸੀਂ
ਤੁਹਾਨੂੰ ਥੋੜਾ ਜਿਹਾ ਹੋ ਰਿਹਾ ਸੀ ਕਿ ਆ ਚਲੋ ਅਗਲੀ ਲਾਈਨ ਤੂੰ ਚੱਕ, ਮੇਰੇ ਤੋਂ ਨਹੀਂ ਚੱਕ ਹੋਣੀ ਲਾਈਨ। ਤੁਹਾਨੂੰ ਤਾਂ ਵੈਸੇ ਕੰਪੀਟ ਕਰਨਾ ਬਹੁਤ ਔਖਾ ਹੈ, ਰਾਈਟ? ਸੋ ਗਾਣਾ ਇਹ ਆਬਵੀਅਸਲੀ ਤੁਹਾਡੀ ਆਵਾਜ਼ ਨੂੰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਬਹੁਤ ਲੋਕੀ ਸ਼ੁਰੂਆਤ ਤੋਂ ਹੀ ਪਸੰਦ ਕਰਦੇ ਆ ਰਹੇ ਨੇ, ਹਨਾ? ਔਰ ਹੁਣ ਵੀ ਜਿਹੜੇ ਤੁਹਾਡੇ ਨਵੇਂ ਟਰੈਕ ਲੋਕਾਂ ਨੇ ਬਹੁਤ ਪਸੰਦ ਕੀਤੇ ਆ। ਸੋ ਇਹ ਤੁਸੀਂ ਦੋ ਟਰੈਕ ਆਏ ਆ, ਤੁਸੀਂ ਦੱਸ ਰਹੇ ਸੀ ਕਿ ਇੱਕ ਹੋਰ ਟਰੈਕ ਜਿਹੜਾ ਹੈ ਨਾ, ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਆਉਣ ਵਾਲਾ। ਤੁਸੀਂ ਸੋਚਿਆ ਨਹੀਂ ਕਿ ਇੱਕ ਐਲਬਮ ਹੀ ਕਰਦਾ, ਇਹ ਸਿੰਗਲ ਸਿੰਗਲ ਟਰੈਕ ਕਿਉਂ ਸੋਚੇ?
ਨਹੀਂ, ਅਸਲ 'ਚ ਇਹ ਮੇਰੀ ਕ੍ਰੀਏਸ਼ਨ ਇਹ ਨਹੀਂ ਹੈਗੀ, ਮਤਲਬ ਮੈਂ ਪ੍ਰੋਡਿਊਸਰ ਨਹੀਂ ਹਾਂ, ਮੈਂ ਇੱਕ ਪਲੇਬੈਕ ਸਿੰਗਰ ਹੈ। ਲੋਕ ਮੇਰੀ ਆਵਾਜ਼ ਰਿਕਾਰਡ ਕਰ ਲੈਂਦੇ ਆ ਤੇ ਉਹ ਕਦੋਂ ਰਿਲੀਜ਼ ਕਰਨਾ ਉਹ ਵੀ ਉਹਨਾਂ ਦੀ ਮਰਜ਼ੀ ਹੁੰਦੀ ਹੈ, ਕਿਉਂਕਿ ਪ੍ਰੋਡਿਊਸਰ ਉਹ ਹੁੰਦੇ ਆ। ਸੋ ਇਹ ਬਾਈ ਚਾਂਸ ਹੀ ਇਦਾਂ ਹੋ ਗਿਆ ਕਿ ਇੱਕ ਹਫ਼ਤੇ 'ਚ ਤਿੰਨ ਗਾਣੇ ਰਿਲੀਜ਼ ਹੋਣ ਲੱਗੇ ਆ। ਇੱਕ ਲੱਭ ਦੀ ਬਹਾਨੇ ਕੁੜੀ, ਸੈਕੰਡ ਦਾਰੂ ਦੇ ਗਰਾਰੇ ਪਰਸੋਂ ਹੋਇਆ। 3 ਤਰੀਕ ਨੂੰ ਇੱਕ ਬਹੁਤ ਵੱਡਾ ਟਰੈਕ ਹੈ ਜਿਹਦੀ ਮੈਨੂੰ ਵੀ ਬਹੁਤ ਜ਼ਿਆਦਾ ਇੰਤਜ਼ਾਰ ਹੈ, ਬੜੇ ਸਮੇਂ ਤੋਂ ਇੰਤਜ਼ਾਰ ਹੈ, ਡਿਲੇ ਬਹੁਤ ਹੋ ਗਈ। ਲੈਂਬਰ ਹੁਸੈਨਪੁਰੀ, ਬੈਨੀ ਧਾਲੀਵਾਲ ਅਤੇ ਮੈਂ ਉਹ ਗਾਣਾ ਗਾਇਆ। ਬਹੁਤ ਹੀ ਬਾਕਮਾਲ ਗੀਤ ਹੈ, ਮਤਲਬ ਕਿ ਹਰ ਡੀਜੇ ਤੇ ਗਾਣਾ, ਜਿਵੇਂ ਅੱਗੇ ਯੂਕੇ ਦੇ ਗਾਣੇ ਵੱਜਦੇ ਸੀ ਨਾ, ਉਮੀਦ ਹੈ ਬਾਬਾ ਨਾਨਕ ਜੀ ਕਿਰਪਾ ਕਰਨ, ਇਹ ਗਾਣਾ ਬਹੁਤ ਵੱਡਾ ਗੀਤ ਹੈ ਤੇ ਲੱਖੀ ਭਵਾਨੀਗੜ੍ਹ ਨੇ ਉਹਨੂੰ ਲਿਖਿਆ, ਡਵਜਸ ਯੂਕੇ ਦੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਇਹਦਾ ਮਿਊਜ਼ਿਕ ਕੀਤਾ। ਬਹੁਤ ਹੀ ਖੂਬਸੂਰਤ ਗੀਤ ਹੈ। ਇਹ ਗੀਤ ਰਿਲੀਜ਼ ਹੋਣ ਲੱਗਾ ਤੇ ਪਾਈਪਲਾਈਨ 'ਚ ਬਹੁਤ ਸਾਰੇ ਗਾਣੇ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਮੈਂ ਨਹੀਂ ਪਲਾਨ ਕਰਦਾ, ਬਾਬੇ ਦੀ ਕਿਰਪਾ ਹੈ, ਹੈ ਨਾ, ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਕਿ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਨੇ, ਹੈ ਨਾ। ਸੋ ਲੋਕ ਕਹਿੰਦੇ ਆ ਕਿ ਗਾਣੇ ਕਰਨੇ, ਤਕਰੀਬਨ 17 ਗਾਣੇ ਜਿਹੜੇ ਹੈਗੇ ਆ ਡਿਫਰੈਂਟ 17 ਪ੍ਰੋਡਿਊਸਰਾਂ ਨੇ ਕੀਤੇ ਆ। ਔਰ ਇੱਕ ਗਾਣੇ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ ਕਿ ਗਾਣੇ ਮੇਰੀ ਕੋਸ਼ਿਸ਼ ਹੁੰਦੀ ਹੈ ਹਰ ਤਰ੍ਹਾਂ ਦਾ ਗੀਤ ਕੀਤਾ ਜਾਵੇ। ਤੇ ਮੈਨੂੰ ਬਹੁਤ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਕਹਿੰਦੀਆਂ ਸੀ ਵੀ ਤੀਆਂ ਦੇ ਗਾਣੇ ਬਹੁਤ ਘੱਟ ਹੈ।
ਸੋ ਤੀਆਂ ਦਾ ਤਿਉਹਾਰ ਆ ਰਿਹਾ ਤੇ ਹੁਣ ਤੀਆਂ ਤੀਜ ਦੀਆਂ ਇੱਕ ਗਾਣਾ ਮੈਂ ਆਸਟ੍ਰੇਲੀਆ ਜਾ ਕੇ ਸ਼ੂਟ ਕਰ ਰਿਹਾ ਔਰ ਇਹ ਆਸਟ੍ਰੇਲੀਆ ਦੇ ਵਿੱਚ ਤੀਆਂ ਹੋ ਰਹੀਆਂ ਤੇ ਉਸ ਤੀਆਂ ਦੇ ਉੱਤੇ ਸਪੈਸ਼ਲੀ ਇਹ ਗਾਣਾ ਰਿਲੀਜ਼ ਕੀਤਾ ਜਾਊਗਾ ਔਰ ਉੱਥੋਂ ਦੀਆਂ ਲੜਕੀਆਂ ਹੀ ਉਹਦੇ 'ਚ ਐਕਟ ਕਰ ਰਹੀਆਂ ਨੇ। ਡਵ ਜਸ ਨੇ ਮਿਊਜ਼ਿਕ ਦਿੱਤਾ ਹੈ, ਲੱਖੀ ਭਵਾਨੀਗੜ੍ਹ ਨੇ ਲਿਖਿਆ ਹੈ, ਐਨਵੀ ਰਿਕਾਰਡ ਨੇ ਜਿਹੜਾ ਹੈਗਾ ਐਨਵੀ ਵਰਲਡ ਵਾਈਡ ਨੇ ਇਹਨੂੰ ਰਿਲੀਜ਼ ਕਰਨਾ। ਸੋ ਇਹ ਵੀ ਬਹੁਤ ਪਿਆਰਾ ਗੀਤ ਹੈ। ਉਸ ਤੋਂ ਬਾਅਦ ਗੁਰਲੇਜ਼ ਅਖਤਰ ਦੇ ਨਾਲ ਥਾਰ, ਕਿਉਂਕਿ ਥਾਰ ਦਾ ਅੱਜ ਕੱਲ੍ਹ ਰੁਝਾਨ ਹੈ ਬਹੁਤ ਜ਼ਿਆਦਾ। ਜਿਹੜੀ ਤੁਸੀਂ ਦੂਜੀ ਗੱਡੀ ਦੇਖੋਗੇ, ਤੀਜੀ ਦੇਖੋਗੇ, ਥਾਰ ਹੀ ਹੁੰਦੀ ਆ। ਪੰਜਾਬੀ ਤੁਹਾਨੂੰ ਪਤਾ ਵੀ ਹੱਥ ਧੋ ਕੇ ਮਗਰ ਪੈ ਜਾਂਦੇ ਆ।
ਪੈ ਜਾਂਦੇ, ਜਿਹੜੀ
ਸੋ ਹੁਣ ਸਾਨੂੰ ਵੀ ਕਲਾਕਾਰਾਂ ਨੂੰ ਵੀ ਮਜਬੂਰ ਹੋਣਾ ਪੈਂਦਾ ਕਿ ਭਾਈ ਕੋਈ ਇਦਾਂ ਦਾ ਗਾਣਾ ਕਰਾਓ।
ਤੁਹਾਨੂੰ ਵੀ ਮਗਰ ਪੈਣਾ ਪੈਂਦਾ ਉਹ ਚੀਜ਼।
ਪੈਣਾ ਪੈਂਦਾ। ਦੇਖੋ, ਅਸੀਂ ਲੋਕ ਗਾਇਕ ਹੈ, ਅਸੀਂ ਗਾਇਕ ਹੈ। ਗਾਇਕ ਜਿਹੜਾ ਹੁੰਦਾ ਹੈ, ਉਹ ਲੋਕਾਂ ਦੇ ਵਿੱਚ ਕੀ ਹੋ ਰਿਹਾ ਹੈ, ਲੋਕ ਕੀ ਕਰਨਾ ਚਾਹੁੰਦੇ ਨੇ, ਜੋ ਵੀ ਹੁੰਦਾ ਉਹੀ ਹੁੰਦਾ। ਇਹ ਜਿਹੜੇ ਗਾਣੇ ਹੁੰਦੇ ਨਾ ਨੇਹਾ ਜੀ, ਅਸਲ ਦੇ ਵਿੱਚ ਕਈ ਵਾਰੀ ਇਲਜ਼ਾਮ ਲੱਗ ਜਾਂਦਾ ਹੈ। ਦੇਖੋ, ਕੋਈ ਵੀ ਕਲਾਕਾਰ ਜਾਂ ਰਾਈਟਰ ਆਪਣੇ ਸਮਾਜ ਚੋਂ ਹੀ ਚੀਜ਼ ਚੱਕਦਾ ਹੈ। ਹਾਂ, ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਪਬਲਿਸ਼ ਕਰਨੀਆਂ ਸ਼ਾਇਦ ਜਾਇਜ਼ ਨਹੀਂ ਹੁੰਦੀਆਂ। ਬੜੀਆਂ ਚੀਜ਼ਾਂ ਅਸੀਂ, ਬੜੀ ਦਵਾਈ ਹੁੰਦੀ ਹੈ ਜਿਹੜੀ ਅਸੀਂ ਖਾਂਦੇ ਹਾਂ, ਲੇਕਿਨ ਬਹੁਤ ਜਗ੍ਹਾ ਤੇ ਉਹ ਲਿਖਿਆ ਹੁੰਦਾ ਕਿ ਇਹ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ, ਜਦ ਕਿ ਉਹ ਬੱਚਿਆਂ ਨੂੰ ਵੀ ਅਸੀਂ ਦੇਵਾਂਗੇ, ਲੇਕਿਨ ਸਾਨੂੰ ਪਤਾ ਹੈ ਵੀ ਉਹ ਅਸੀਂ ਅੱਧੀ ਦੇਣੀ ਹੈ ਕਿ ਪੌਣੀ ਦੇਣੀ ਹੈ ਨਾ। ਸੋ ਉਸ ਤਰੀਕੇ ਨਾਲ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਹੁੰਦੀਆਂ ਤਾਂ ਸਮਾਜ 'ਚ ਹੈ, ਪਰ ਉਹ ਕਰਨੀਆਂ ਨਹੀਂ ਚਾਹੀਦੀਆਂ, ਕਹਿਣੀਆਂ ਨਹੀਂ ਚਾਹੀਦੀਆਂ, ਤੇ ਕਈ ਗੱਲਾਂ ਜਿਹੜੀਆਂ ਹੁੰਦੀਆਂ ਉਹ ਕਹਿ ਦੇਣੀਆਂ ਚਾਹੀਦੀਆਂ ਤੇ ਕਹਿਣੀਆਂ ਚਾਹੀਦੀਆਂ। ਸੋ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਮੇਰਾ ਹਰ ਗੀਤ ਡਿਫਰੈਂਟ ਹੋਵੇ। ਜਿੱਦਾਂ ਮੈਂ ਇਸ ਗੱਲ ਦਾ ਵੀ ਜ਼ਿਕਰ ਕਰ ਦੇਵਾਂ ਕਿ ਅੱਜ ਹੀ ਮੈਂ ਜਿਹੜੀ ਪੱਗ ਬੰਨ੍ਹੀ ਹੈ, ਤੁਸੀਂ ਕਹਿੰਦੇ ਹੋਵੋਗੇ ਕਿ ਅੱਜ ਮੈਂ ਬਿਲਕੁਲ ਡਿਫਰੈਂਟ ਕਿਉਂ ਹੈ। ਮੈਂ ਡਿਫਰੈਂਟ ਇਸ ਵਾਸਤੇ ਹਾਂ ਕਿ ਮੈਂ ਇੱਕ ਗੀਤ ਕਰਕੇ ਆਇਆ, ਜਿਹਨੂੰ ਮੈਂ ਗੀਤ ਕਹੂੰਗਾ ਕਿਉਂਕਿ ਗੁਰਬਾਣੀ ਨੂੰ ਸ਼ਬਦ ਕਹਿੰਦੇ ਆ, ਬਾਕੀ ਗੀਤ ਕਹਿੰਦੇ ਆ। ਦਸਾਂ ਪਾਤਸ਼ਾਹੀਆਂ ਦੇ ਉੱਤੇ ਇੱਕ ਗੀਤ ਬਣਾਇਆ, ਕਿਉਂਕਿ ਸਾਡੇ ਬੱਚਿਆਂ ਨੂੰ ਇਹ ਤਾਂ ਪਤਾ ਹੈ ਕਿ ਸ਼ਾਹਰੁਖ ਖਾਨ ਦੇ ਕਿੰਨੇ ਬੱਚੇ ਆ, ਉਹ ਕਿਹੜਾ ਜਿਮ ਜੁਆਇਨ ਕਰਦੇ ਆ, ਉਹ ਕਿੰਨੇ ਵਜੇ ਜਿਮ ਜਾਂਦੇ ਆ, ਸ਼ਾਹਰੁਖ ਖਾਨ ਕੀ ਖਾਂਦਾ ਹੈ, ਕਿਹੜੀ ਰੋਟੀ ਖਾਂਦਾ, ਬ੍ਰੇਕਫਾਸਟ ਕਿੰਨੇ ਵਜੇ ਕਰਦਾ, ਸਭ ਪਤਾ ਹੈ। ਸ਼ਾਇਦ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ 10 ਗੁਰੂ ਸਾਹਿਬਾਨ ਜਿਹੜੇ, ਉਹਨਾਂ ਦੇ ਨਾਮ ਜਿਹੜੇ ਕਰਮਵਾਰ, ਪਹਿਲੇ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਅੰਗਦ ਦੇਵ ਜੀ, ਇਸ ਤਰੀਕੇ ਨਾਲ ਲੋਕਾਂ ਨੂੰ ਨਹੀਂ ਪਤਾ, ਸ਼ਾਇਦ ਸਿਆਣਿਆਂ ਨੂੰ ਵੀ ਨਹੀਂ ਪਤਾ। ਸੋ ਮੈਂ ਜੱਜ ਕੀਤਾ ਕਿ ਇਹ ਬੱਚਿਆਂ ਨੂੰ ਯਾਦ ਕਰਾਉਣਾ ਚਾਹੀਦਾ, ਆਪਾਂ ਨੂੰ ਕੰਠ ਕਰਾਉਣਾ ਚਾਹੀਦਾ। ਸੋ ਅਸੀਂ ਇੱਕ ਗੀਤ ਬਣਾਇਆ ਜਿਹਦੇ 'ਚ ਦਸਾਂ ਪਾਤਸ਼ਾਹੀਆਂ ਦੇ ਨਾਮ ਲਏ ਨੇ, ਉਹਦਾ ਵੀਡੀਓ ਵੀ ਚੱਲੂਗਾ, ਉਹਨਾਂ ਦੀ ਨਾਲ ਬਾਬਾ ਜੀ ਦੀ ਗੁਰੂ ਸਾਹਿਬਾਨ ਉਹਨਾਂ ਦੀ ਫੋਟੋ ਵੀ ਚੱਲੂਗੀ ਤੇ ਅਖੀਰ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਉਸ ਤੋਂ ਚੜ੍ਹਦੀ ਕਲਾ ਸਾਰੇ ਪੰਥ ਦੀ। ਸੋ ਬੜਾ ਪਿਆਰਾ ਜਿਹੜਾ ਗੀਤ ਆ ਉਹ ਅੱਜ ਮੈਂ ਉਹਦੀ ਸ਼ੂਟ ਕਰਕੇ ਆਇਆ। ਇਹ ਵੀ ਗੀਤ ਬਹੁਤ ਹਾਂਜੀ, ਜਲੰਧਰ ਮੈਂ ਕਰਕੇ ਆ ਰਿਹਾ ਜਲੰਧਰ ਤੇ ਹੁਣ ਜਾ ਕੇ ਕਰਨਾ ਵੀ ਹੈ।
ਜਲੰਧਰ ਸ਼ੂਟ ਕਰ ਰਹੇ ਹੋ ਤੁਸੀਂ? ਹੁਣ ਕਰਕੇ ਆਏ ਹੋ?
ਇਹ ਤਾਂ ਮੈਂ ਬਹੁਤ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਕੇਸਰੀ ਜਗਬਾਣੀ ਦਾ, ਤੁਹਾਡਾ ਨੇਹਾ ਜੀ, ਕਿ ਤੁਸੀਂ ਜਦੋਂ ਵੀ ਮੈਂ ਕਿਤੇ ਮਾੜਾ ਜਿਹਾ ਵੀ ਮਤਲਬ ਫੋਨ ਕਰਦਾ ਤੇ ਫਿਰ ਨਾਲ ਦੀ ਨਾਲ ਹੀ ਮੈਨੂੰ ਇਹ ਜਗਬਾਣੀ ਮੇਰੀ ਆਪਣਾ ਅਖਬਾਰ ਹੈ ਤੇ ਮੇਰਾ ਆਪਣਾ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਜ਼ਿਆਦਾ ਮਾਣ ਕਰਦੇ ਹੋ। ਸੋ ਅੱਜ ਹੀ ਗਾਣਾ ਜਿਹੜਾ ਹੈਗਾ
ਤੁਸੀਂ ਜਦੋਂ ਸਾਡੀ ਰੇਂਜ 'ਚ ਆ ਗਏ ਤਾਂ ਆਬਵੀਅਸਲੀ ਅਸੀਂ ਤੁਹਾਨੂੰ ਕਵਰ ਕਰਾਂਗੇ, ਹੈ ਨਾ?
Thank you ਬਹੁਤ ਜੀ, ਤੁਹਾਡਾ ਵੀ ਬਹੁਤ ਧੰਨਵਾਦ ਹੈ ਔਰ ਸਾਡੇ ਸਰੋਤਿਆਂ ਦਾ ਜਿਹੜੇ ਪਿਛਲੇ 50 ਸਾਲ ਤੋਂ ਆਲਮੋਸਟ ਮੈਂ ਇਸ ਲਾਈਨ ਦੇ ਵਿੱਚ ਵਿਚਰ ਰਿਹਾ ਤੇ ਲੋਕ ਅੱਜ ਵੀ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਆ।
ਇੰਨਾ ਲੰਬਾ ਸਮਾਂ ਤੱਕ ਬਹੁਤ ਘੱਟ ਮੈਨੂੰ ਲੱਗਦਾ ਆਰਟਿਸਟ ਜਿਹੜੇ ਆ ਟਿਕਦੇ ਹੁੰਦੇ ਨੇ, ਲੋਕੀ ਬਹੁਤ ਪਿਆਰ ਦਿੰਦੇ ਆ ਤੁਹਾਨੂੰ, ਹੈ ਨਾ? ਜਿੱਦਾਂ ਤੁਸੀਂ ਦੱਸ ਰਹੇ ਹੋ ਜਿਹੜੇ ਗੀਤ ਤੁਸੀਂ ਗੁਰੂ ਸਾਹਿਬਾਨ ਤੇ ਕਰਕੇ ਆਏ ਹੋ, ਇਹ ਕਦੋਂ ਰਿਲੀਜ਼ ਹੋਏਗਾ?
ਇਹ ਵੀ ਗੀਤ ਬਹੁਤ ਜਲਦ, ਤੀਆਂ ਵਾਲਾ ਗੀਤ ਤਾਂ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਫਸਟ ਵੀਕ ਆਫ ਜੂਨ ਦੇ ਵਿੱਚ ਰਿਲੀਜ਼ ਹੋ ਜਾਣਾ ਹੈ। ਤੇ ਗੁਰੂ ਸਾਹਿਬਾਂ ਨਾਲ ਜਿਹੜਾ ਹੈਗਾ, ਸ਼ਾਇਦ ਮੈਨੂੰ ਲੱਗਦਾ ਵੀ ਇਹ ਮਈ ਐਂਡ ਜਾਂ ਜੁਲਾਈ ਦੇ ਵਿੱਚ ਇਹਨੂੰ ਰਿਲੀਜ਼ ਕਰਾਂਗੇ।
ਲੈਂਬਰ ਹੋਣਾ ਵਾਲਾ ਗੀਤ ਜਿਹੜਾ, ਪਹਿਲੀ ਗੱਲ ਤੇ ਲੈਂਬਰ ਹੋਣੀ ਬਹੁਤ ਚਿਰ ਬਾਅਦ ਮੈਨੂੰ ਲੱਗਦਾ ਤੁਹਾਡੇ ਗੀਤ ਦੇ ਨਾਲ ਲੋਕਾਂ ਦੇ ਰੂਬਰੂ ਹੋਣ ਵਾਲੇ ਨੇ।
ਜੀ।
ਸੋ ਕੀ ਰੀਜ਼ਨ ਰਹੇ? ਤੁਸੀਂ ਪੁੱਛਿਆ ਹੋਊਗਾ, ਤੁਹਾਡੇ ਤਾਂ ਆਬਵੀਅਸਲੀ ਦੋਸਤੀ ਹੈ, ਕਿ ਉਹਨਾਂ ਨੇ ਕਿਉਂ ਨਹੀਂ ਗੀਤ ਕੀਤੇ?
ਹਾਂਜੀ
ਕਿਉਂਕਿ ਉਹਨਾਂ ਦੀ ਇੱਕ ਆਬਵੀਅਸਲੀ ਕੰਟਰੋਵਰਸੀ ਹੋਈ ਸੀਗੀ ਆਪਣੀ ਫੈਮਿਲੀ ਦੇ ਵਿੱਚ ਹੀ, ਹੈ ਨਾ?
ਜੀ ਜੀ।
ਉਸ ਤੋਂ ਬਾਅਦ ਉਹ ਗੀਤਾਂ ਦੇ ਵਿੱਚ ਨਹੀਂ ਦਿਖੇ। ਇਹੀ ਕਾਰਨ ਸੀ ਕਿ ਉਹਨਾਂ ਨੇ ਗੈਪ ਲਿਆ, ਕੁਝ ਹੋਰ ਕਾਰਨ ਰਹੇ ਆ?
ਦੇਖੋ, ਕਾਰਨ ਤਾਂ ਕੁਝ ਹੋਰ ਵੀ ਹੋ ਸਕਦਾ ਹੈ। ਲੈਂਬਰ ਮੇਰਾ ਬਹੁਤ ਪਿਆਰਾ ਮਿੱਤਰ ਹੈ, ਬਹੁਤ ਜ਼ਿਆਦਾ ਪਿਆਰ ਕਰਦਾ। ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਹੁੰਦੀਆਂ। ਇੱਕ ਤਾਂ ਗੱਲ ਇਹ ਹੋ ਗਈ ਹੈ ਕਿ ਜਿਹੜਾ ਅੱਜ ਕੱਲ੍ਹ ਨਾ ਪੈਟਰਨ ਜਿਹੜਾ ਗਾਣੇ ਰਿਲੀਜ਼ ਹੋਣ ਦਾ, ਉਹ ਚੇਂਜ ਹੋ ਗਿਆ। ਅੱਗੇ ਹੁੰਦਾ ਸੀਗਾ ਕਿ PTC ਦੇ ਉੱਤੇ ਜਾਂ ਹੋਰ ਚੈਨਲਾਂ 'ਤੇ, ਅਖਬਾਰਾਂ 'ਤੇ ਐਡ ਲੱਗਦੀ ਸੀ, ਲੋਕਾਂ ਨੂੰ ਪਤਾ ਲੱਗ ਜਾਂਦਾ ਸੀਗਾ। ਅੱਜ ਕੱਲ੍ਹ ਸਿੱਧਾ ਗਾਣਾ YouTube 'ਤੇ ਆਉਂਦਾ ਤੇ ਲੋਕੀ ਚੈਨਲਾਂ 'ਤੇ ਵੀ ਗਾਣਾ ਚਲਾਉਣਾ ਪ੍ਰੈਫਰ ਨਹੀਂ ਕਰਦੇ। ਸੋ ਗਾਣੇ ਤਾਂ ਉਹਨਾਂ ਦੇ ਆਉਂਦੇ ਹੋਣਗੇ, ਲੇਕਿਨ ਹਾਂ, ਇਹ ਲਾਜ਼ਮੀ ਕਹਿ ਸਕਦਾ ਕਿ ਕੋਈ ਵੱਡਾ ਟਰੈਕ ਜਾਂ ਜਿਹਦੇ 'ਚ ਬੜੀ ਵੱਡੀ ਐਕਸਾਈਟਮੈਂਟ ਹੁੰਦੀ ਹੈ। ਸਾਡੇ ਵੀ ਗਾਣੇ ਕਈ ਐਸੇ ਹੁੰਦੇ ਜਿਨ੍ਹਾਂ ਨੂੰ ਅਸੀਂ ਰਿਲੀਜ਼ ਕਰ ਦਿੰਦੇ ਹਾਂ ਰੱਬ ਦੇ ਆਸਰੇ ਕਿ ਗਾਣਾ ਤਾਂ ਚੰਗਾ ਹੈ, ਠੀਕ ਹੈ, ਲੋਕ ਪਸੰਦ ਕਰਨਗੇ, ਸ਼ਾਇਦ ਨਾ ਵੀ ਕਰਨ। ਕੁਝ ਗਾਣੇ ਕੌਨਫੀਡੈਂਸ ਨਾਲ ਹੁੰਦੇ ਆ, ਜਿਨ੍ਹਾਂ 'ਤੇ ਜ਼ੋਰ ਵੀ ਲਾਇਆ ਜਾਂਦਾ ਤੇ ਜਿਨ੍ਹਾਂ ਬਾਰੇ ਟੀਮ ਦੇ ਮਗਰ 10 ਮੈਂਬਰ ਆ, ਉਹ 10 ਹੀ ਕਹਿ ਦਿੰਦੇ, VOTING ਹੋ ਜਾਂਦੀ ਹੈ ਵੀ ਗਾਣਾ ਚੱਲੂ, ਉਹ 10 ਕਹਿੰਦੇ ਆ ਚੱਲੂ। ਇੱਕ 'ਚ ਇਹ ਹੁੰਦਾ ਵੀ 2 ਕਹਿੰਦੇ ਚੱਲੂ, 8 ਕਹਿੰਦੇ ਨਹੀਂ ਚੱਲੂ। ਤਾਂ ਕਈ ਵਾਰੀ ਫਿਰ ਬੰਦਾ ਉੱਥੇ ਨੀਵਾਂ ਜਿਹਾ ਹੋ ਜਾਂਦਾ ਵੀ ਚੱਲ ਠੀਕ ਹੈ, ਰਿਲੀਜ਼ ਕਰ ਦਿੰਦੇ, ਚੱਲ ਗਿਆ ਤਾਂ ਕਰ ਲਾਂਗੇ। ਸੋ ਇਹ ਜਿਹੜਾ ਗਾਣਾ ਆਉਣ ਲੱਗਾ ਲੈਂਬਰ ਤੇ ਲਲਕਾਰੇ ਮਾਰਦਾ, ਉਹ ਗਾਣਾ ਵੀ ਇੱਦਾਂ ਹੈ, ਮੈਂ ਤੁਹਾਨੂੰ ਗਾ ਕੇ ਸੁਣਾਵਾਂ?
ਉਹ ਪਲੀਜ਼, ਮੈਂ ਕਹਿ ਹੀ ਕਹਿਣ ਲੱਗੀ।
ਸੁਬਾਹ ਉੱਠ ਕੇ ਤੂੰ ਰੋਬ ਰਵੇਂ ਝਾੜਦੀ, ਸੁਬਾਹ ਉੱਠ ਕੇ ਤੂੰ ਰੋਬ ਰਵੇਂ ਝਾੜਦੀ, ਨੀ ਰਾਤੀ ਦਾਰੂ ਪੀ ਕੇ ਜੱਟ ਲਲਕਾਰੇ ਮਾਰਦਾ। ਸੁਬਾਹ ਉੱਠ ਕੇ ਤੂੰ ਰੋਬ ਰਵੇਂ ਝਾੜਦੀ, ਨੀ ਰਾਤੀ ਦਾਰੂ ਪੀ ਕੇ ਜੱਟ ਲਲਕਾਰੇ ਮਾਰਦਾ ਹੈ।
ਵਾਹ, ਓਕੇ, ਸੋ ਇਸ ਤਰ੍ਹਾਂ ਦਾ ਇਹ ਜਿਹੜਾ ਗੀਤ ਹੈ, ਇਹ ਹੋਣ ਵਾਲਾ ਰਿਲੀਜ਼ ਹੈ ਨਾ?
ਡਾਂਸਿੰਗ, ਹਾਂਜੀ, ਡਾਂਸਿੰਗ ਬੀਟ Song ਹੈ, ਰੋਮਾਂਟਿਕ ਵੀ ਹੈ, ਮੀਆਂ ਬੀਬੀ ਦੀ ਗੱਲਬਾਤ ਹੈ, ਲੇਕਿਨ ਬਹੁਤ ਪਿਆਰਾ ਗੀਤ ਹੈ।
ਸੋ ਗਾਣੇ ਤਾਂ ਬੈਕ ਟੂ ਬੈਕ ਜਿਹੜੇ ਆ ਤੁਹਾਡੇ ਪਾਈਪਲਾਈਨ ਦੇ ਵਿੱਚ ਆਬਵੀਅਸਲੀ ਹੈ ਇਹ। ਤੁਸੀਂ ਮੈਨੂੰ ਲੱਗਦਾ ਸ਼ੋਜ਼ ਲਈ ਵੀ ਨਿਕਲਣ ਵਾਲੇ ਹੋ ਬਾਹਰ ਨੂੰ।
ਹਾਂਜੀ, ਮੈਂ 1 ਤਰੀਕ ਨੂੰ ਆਸਟ੍ਰੇਲੀਆ ਜਾ ਰਿਹਾ। ਸੋ ਆਸਟ੍ਰੇਲੀਆ ਦੇ ਵਿੱਚ ਇੱਕ ਬਹੁਤ ਵੱਡਾ ਮੇਲਾ ਹੁੰਦਾ ਹੈ, ਵਿਸਾਖੀ ਮੇਲਾ, ਜਿਹੜਾ 5 ਤਰੀਕ ਨੂੰ ਸਿਡਨੀ ਦੇ ਵਿੱਚ ਹੋ ਰਿਹਾ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਵੀ ਸ਼ਿਰਕਤ ਕਰਦੇ ਨੇ ਔਰ ਕਾਫੀ ਸਾਰਾ ਉੱਥੇ ਇਕੱਠ ਹੁੰਦਾ ਹੈ, ਮਤਲਬ ਕਹਿ ਲਓ ਸਾਰੇ ਜਿਹੜੇ ਆਸਟ੍ਰੇਲੀਆ ਹੀ ਉੱਥੇ ਇਕੱਠਾ ਹੁੰਦਾ। ਸੋ ਉੱਥੇ ਮੈਂ ਜਾ ਰਿਹਾ, ਮਾਣ ਸਨਮਾਨ ਵੀ ਕਰ ਰਹੇ ਨੇ ਔਰ ਉਸ ਤੋਂ ਬਾਅਦ ਗਾਣੇ ਦੀ ਸ਼ੂਟਿੰਗ ਕਰਨੀ ਹੈ। ਸੋ ਇੱਕ ਦੋ ਹੋਰ ਜਿਹੜੇ ਪ੍ਰਾਈਵੇਟ ਸ਼ੋਅ ਹੈ, ਉਹ ਵੀ ਕਰਨੇ ਹੈ।
ਉਹ ਵੀ ਕਰਨੇ ਹੈ ਨਾ।
ਹਾਂਜੀ
ਤੁਸੀਂ ਜ਼ਿਕਰ ਕਰ ਰਹੇ ਸੀ ਕਿ ਇੰਨੇ ਸਾਲਾਂ ਤੋਂ ਆਬਵੀਅਸਲੀ ਇੰਡਸਟਰੀ ਦੇ ਵਿੱਚ ਤੁਸੀਂ ਹੋ, ਹੈ ਨਾ? ਬਹੁਤ ਔਖਾ ਹੁੰਦਾ ਇੱਕ ਆਰਟਿਸਟ ਲਈ ਇੰਨੇ ਚਿਰ ਤੱਕ ਟਿਕੇ ਰਹਿਣਾ, ਇੱਕ ਕਨਸਟੈਂਟ ਹੋਣਾ, ਹੈ ਨਾ? ਤੁਹਾਡੇ ਲਈ, ਤੁਹਾਡੇ ਸਫ਼ਰ ਬਾਰੇ ਜ਼ਰੂਰ ਜਾਣਨਾ ਚਾਹੂੰਗੀ ਕਿ ਤੁਹਾਡੇ ਲਈ ਕਿੰਨਾ ਔਖਾ ਰਿਹਾ, ਕਿਉਂਕਿ ਇੱਕ ਵਾਰ ਗਾਣਾ ਅੱਜ ਕੱਲ੍ਹ ਰਿਲੀਜ਼ ਹੋ ਗਿਆ ਨਾ, ਅਗਲਾ ਬੰਦਾ ਨਾਲ ਹੀ ਕਮੈਂਟ ਕਰ ਦਿੰਦਾ, ਵੀਰੇ ਅਗਲਾ ਗਾਣਾ ਕਦੋਂ ਰਿਲੀਜ਼ ਹੋਣ ਵਾਲਾ, ਭਾਜੀ ਅਗਲਾ ਗਾਣਾ ਕਦੋਂ, ਹੈ ਨਾ, ਪੁੱਛਦੇ ਆ।
ਜੀ,
ਸੋ ਇਸ ਟਾਈਮ ਦੇ ਵਿੱਚ ਕਨਸਟੈਂਟ ਹੋਣਾ ਜਾਂ ਫਿਰ ਲਗਾਤਾਰ ਲੋਕਾਂ ਦੇ ਵਿੱਚ ਬਣੇ ਰਹਿਣਾ ਕਿੰਨਾ ਔਖਾ ਹੋ ਰਿਹਾ?
ਬਹੁਤ ਜ਼ਿਆਦਾ ਮੁਸ਼ਕਿਲ ਹੈ, ਖਾਸ ਕਰਕੇ ਉਹ ਕਲਾਕਾਰ ਜਿਹੜੇ ਕਲਾਕਾਰ ਨੇ ਕੁਝ ਇਨਵੈਸਟ ਨਹੀਂ ਕਰਨਾ, ਕਿਉਂਕਿ ਅਸੀਂ ਲੋਕਾਂ ਨੇ ਜ਼ਿੰਦਗੀ ਇਨਵੈਸਟ ਕੀਤੀ ਹੈ, ਲਾਈਫ ਇਨਵੈਸਟ ਕੀਤੀ ਹੈ। ਸੋ ਮੇਰੇ ਲਈ ਗੁਨਾਹ ਹੈ ਕਿ ਮੈਂ ਆਪਣੇ ਤੇ ਪੈਸੇ ਖਰਚ ਕੇ ਆਪਣੇ ਆਪ ਨੂੰ ਗਾਣੇ 'ਚ ਲੈ ਕੇ ਆਵਾਂ। ਮੇਰੇ ਇਸ ਤੋਂ ਵੱਡਾ ਗੁਨਾਹ ਕੋਈ ਵੀ ਨਹੀਂਗਾ, ਗਊ ਹੱਤਿਆ ਹੈ। ਸੋ ਮੈਂ ਜਿੰਨਾ ਵੀ ਗਾ ਰਿਹਾ, ਜਿਸ ਤਰ੍ਹਾਂ ਦਾ ਵੀ ਗਾ ਰਿਹਾ, ਲੋਕ ਮੇਰੀ ਆਵਾਜ਼ ਪਸੰਦ ਕਰਦੇ ਹੈ ਜਾਂ ਪ੍ਰੋਡਿਊਸਰ ਮੇਰੀ ਆਵਾਜ਼ ਤੇ ਪੈਸਾ ਲਾਉਂਦੇ ਹੈ। ਮੈਨੂੰ ਖਾਣ ਲਈ, ਪੀਣ ਲਈ, ਜੀਵਨ ਲਈ ਮੈਨੂੰ ਪੈਸੇ ਦੀ ਜ਼ਰੂਰਤ ਆ, ਮੈਨੂੰ ਉਹ ਦਿੰਦੇ ਆ। ਸੋ ਮੈਂ ਗਾਣੇ ਕਰਦਾ ਆ ਰਿਹਾ। ਈਵਨ ਕਈ ਵਾਰੀ ਗਾਣੇ ਸਾਨੂੰ ਕਹਿਣਾ ਪੈਂਦਾ ਕਿ ਨਹੀਂ, ਮੈਂ ਨਹੀਂ ਗਾਣਾ ਕਰਨਾ, ਮੈਂ ਨਹੀਂ ਕਰਨਾ। ਪਤਾ ਨਹੀਂ ਮੇਰੇ 50 ਗਾਣੇ ਜਿਹੜੇ ਆ ਮੇਰੇ ਕੋਲੇ ਆਏ ਵੇ ਕਿ ਗਾਣੇ ਰਿਕਾਰਡ ਕਰੋ, ਲੇਕਿਨ ਮੈਂ ਉਹ 15 16 ਗਾਣੇ ਮੈਂ ਜਿਹੜੇ ਉਹ ਕੀਤੇ ਆ। ਸੋ ਉਹਦੇ ਲਈ ਕੀ ਹੈ ਕਿ ਜਦੋਂ ਤੁਸੀਂ ਜ਼ਿੰਦਗੀ ਦਿੱਤੀ ਹੈ ਸੰਗੀਤ ਨੂੰ, ਮਤਲਬ ਮੈਂ ਤਾਂ ਦੀਵਾਨਾ ਹੈ, ਪਾਗਲ ਹੈ। ਮੇਰੇ ਘਰ ਦੇ, ਮੇਰੇ ਰਿਸ਼ਤੇਦਾਰ ਵੀ ਕਈ ਵਾਰੀ ਕਹਿ ਦਿੰਦੇ ਆ, ਮੇਰੀ ਵਾਈਫ ਤਾਂ ਖਾਸ ਕਰਕੇ ਕਹਿ ਦਿੰਦੀ ਹੈ ਵੀ ਤੂੰ ਬਣਿਆ ਕਾਹਦਾ ਹੈ। ਅਸੀਂ ਕਸੌਲੀ ਲੈ ਕੇ ਗਿਆ ਸੀ ਉਹਨਾਂ ਨੂੰ ਮੈਂ ਪਰਸੋਂ, ਔਰ ਕਸੌਲੀ ਇੱਕ ਰਾਤ ਰਹੇ ਤੇ ਅਗਲੇ ਦਿਨ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਕੁਛ ਰੁਝੇਵੇਂ ਆ, ਮੈਂ ਉਹ ਕਰਨੇ ਆ, ਮੇਰੇ ਨਾਲ ਚੱਲੋ। ਉਹ ਕਹਿੰਦੀ ਮੈਂ ਨਾਲ ਨਹੀਂ ਜਾਣਾ, ਮੈਂ ਹੋਟਲ 'ਚ ਰਹਿਣਾ। ਸੋ ਮੈਂ ਉਹਨਾਂ ਨੂੰ ਹੋਟਲ 'ਚ ਠਹਿਰਾਤਾ 12 ਵਜੇ ਤੇ ਮੈਂ ਸ਼ਾਮ ਨੂੰ 7 ਵਜੇ ਆਇਆ ਤੇ ਉਹ 7 ਘੰਟੇ ਹੋਟਲ ਦੇ ਵਿੱਚ। ਉਹ ਕਹਿੰਦੀ ਇੱਦੂੰ ਤਾਂ ਮੈਂ ਨਾ ਹੀ ਆਉਂਦੀ, ਪਰ ਉਹ ਕਹਿੰਦੀ ਇਹ ਕਿਹੜਾ ਕੋਈ ਪਹਿਲੇ ਦਿਨ ਦਾ ਕੰਮ ਹੈ, ਨਿੱਤ ਦਾ ਕੰਮ ਹੀ ਹੈ। ਸੋ ਮੈਂ ਆਪਣੀ ਵਾਈਫ ਨੂੰ ਨਹੀਂ ਮੇਨ ਰੱਖਿਆ ਕਿ ਮੈਂ ਜਲਦੀ ਜਾਵਾਂ, ਉਹਦੇ ਕੋਲੇ ਜਾਵਾਂ, ਲੇਕਿਨ ਜਿਹੜੇ ਮੇਰੇ ਰੁਝਾਵੇਂ ਸੀ, ਜਿਹੜੀ ਮੇਰੀਆਂ ਮੀਟਿੰਗਾਂ ਸੀ, ਜਿਹੜੀ ਮੇਰੀਆਂ ਰਿਕਾਰਡਿੰਗਾਂ ਸੀ, ਉਹ ਕਰਨੀਆਂ ਬਹੁਤ ਜ਼ਰੂਰੀ ਸੀਗੀਆਂ। ਸੋ ਇਹ ਲਾਈਫ ਵੀ ਇਦਾਂ ਹੀ ਹੈ।
ਤੁਸੀਂ ਲਾਈਫ
ਤੁਸੀਂ ਪਰਿਵਾਰ ਨੂੰ ਸਟਕ ਕਰਨਾ ਪੈਂਦਾ ਹੈ, ਜੋ ਕੰਮ ਕਰਨੇ ਉਹ ਕਰਨੇ ਹੀ ਕਰਨੇ ਹੈ। ਅੱਜ ਮੈਂ ਦੋ ਮੀਟਿੰਗਾਂ ਕਰਕੇ, ਉਸ ਤੋਂ ਬਾਅਦ ਮੈਂ ਸ਼ੂਟਿੰਗ ਕਰਕੇ ਮੈਂ ਤੁਹਾਡੇ ਕੋਲੇ ਆਇਆ, ਜਾ ਕੇ ਮੈਂ ਫਿਰ ਸ਼ੂਟਿੰਗ ਕਰੂੰਗਾ, ਸ਼ਾਮ ਨੂੰ ਫਿਰ ਮੈਂ ਫਰੀਦਕੋਟ ਜਾਣਾ, ਕੱਲ੍ਹ ਨੂੰ ਮੈਂ ਫਿਰ ਦਿੱਲੀ ਜਾਣਾ। ਇਹ ਲਾਈਫ ਹਰ ਬੰਦਾ ਨਹੀਂ ਜਿਉ ਸਕਦਾ। ਹਰ ਬੰਦਾ ਕਹਿੰਦਾ ਮੇਰੇ ਕੋਲ ਪੈਸਾ ਆ ਗਿਆ, ਮੇਰੇ ਕੋਲੇ ਨਾਮ ਆ ਗਿਆ, ਅਸੀਂ ਬ੍ਰਿਟਿਸ਼ ਹੋ ਗਏ, ਮੈਂ ਹੁਣ ਇੰਜੋਏ ਕਰਾਂ, ਲੇਕਿਨ ਨਹੀਂ, ਮੈਂ ਮਰਦੇ ਦਮ ਤੱਕ ਮੇਰੀ ਤਮੰਨਾ ਹੈ ਕਿ ਐਂਡ ਮੈਂ ਜਦੋਂ ਵੀ ਇਸ ਦੁਨੀਆ ਤੋਂ ਜਾਵਾਂ ਤੇ ਮੈਂ ਚਾਹੇ ਤਾਂ ਪ੍ਰੋਗਰਾਮ ਕਰ ਰਿਹਾ ਹੋਵਾਂ, ਚਾਹੇ ਪ੍ਰੋਗਰਾਮ ਤੇ ਜਾ ਰਿਹਾ ਹੋਵਾਂ, ਚਾਹੇ ਪ੍ਰੋਗਰਾਮ ਕਰਕੇ ਆ ਰਿਹਾ ਹੋਵਾਂ, ਮੇਰੀ ਤਮੰਨਾ ਹੈ, ਕਿਉਂਕਿ ਸਾਨੂੰ ਇਸ਼ਕ ਹੈ ਮਿਊਜ਼ਿਕ ਦੇ ਨਾਲ। ਮਿਊਜ਼ਿਕ ਤੋਂ ਇਲਾਵਾ ਮੈਂ ਕਦੇ ਕਿਸੇ ਹੋਰ ਚੀਜ਼ ਵੱਲ ਝਾਕਿਆ ਨਹੀਂ, ਨਾ ਜ਼ਮੀਨ ਵੱਲ, ਨਾ ਕਿਸੇ ਬਿਜ਼ਨਸ ਵੱਲ, ਨਾ ਕਿਸੇ ਕਾਰੋਬਾਰ ਵੱਲ, ਸਿਰਫ ਅਤੇ ਸਿਰਫ ਮਿਊਜ਼ਿਕ। ਸੋ ਇੰਨੀ ਦੀਵਾਨਗੀ ਲੈ ਕੇ ਆਉਣੀ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਪਰਿਵਾਰ ਨੂੰ ਵੀ ਪਾਸੇ ਕਰਨਾ। ਮੈਨੂੰ ਯਾਦ ਹੈ ਨੇਹਾ ਜੀ ਵੀ ਮੈਂ ਜਦੋਂ ਵੀ ਮੇਰੇ ਬੱਚਿਆਂ ਦੇ ਬਰਥਡੇ ਹੁੰਦੇ ਸੀ, ਮੈਂ ਘਰੇ ਨਹੀਂ ਹੁੰਦਾ ਸੀ। ਹਾਂ, ਈਵਨ ਮੇਰੀ ਮਦਰ ਦੀ ਡੈਥ ਹੋਈ ਹੈ, ਮੈਂ ਘਰੇ ਨਹੀਂ ਸੀ। ਮੇਰੇ ਫਾਦਰ ਦੀ ਡੈਥ ਹੋਈ ਹੈ, ਮੈਂ ਹਿੰਦੁਸਤਾਨ 'ਚ ਨਹੀਂ ਸੀ। ਇਹ ਇੰਨੀਆਂ ਕੁਰਬਾਨੀਆਂ ਕਿਹੜਾ ਬੰਦਾ ਕਰੂਗਾ? ਨਹੀਂ ਕਰ ਸਕਦਾ। ਲੇਕਿਨ ਮੇਰੀ ਵਾਈਫ ਨੇ ਮੇਰਾ ਸਾਥ ਦਿੱਤਾ। ਸਮਝ ਲਓ ਦੋ nirmal sidhu, ਇੱਕ ਘਰ ਦੇ ਵਿੱਚ, ਇੱਕ ਬਾਹਰ ਦੇ ਵਿੱਚ ਹੈ, ਹੈ ਨਾ? ਸੋ ਇੰਨੀਆਂ ਦੀਵਾਨਗੀਆਂ ਜਿਹੜੀਆਂ ਨਾ ਜੇ ਕਰਾਂਗੇ ਤਾਂ ਫਿਰ ਇਹ ਤੁਹਾਡੀ ਸਵਾਲ ਦਾ ਜਵਾਬ ਇਹੀ ਹੈ ਕਿ ਇੰਨਾ ਇਸ਼ਕ ਅਗਰ ਤੁਸੀਂ ਕਿਸੇ ਨੂੰ ਵੀ ਕਰੋਗੇ, ਕਿਸੇ ਨੂੰ ਵੀ ਇੰਨਾ ਇਸ਼ਕ ਕਰੋਗੇ ਤਾਂ ਅਗਲਾ ਹਾਰ ਜੂਗਾ ਤੁਹਾਡੇ ਅੱਗੇ, ਪਰ ਕਰਕੇ ਦਿਖਾਉਣਾ ਪਊਗਾ ਨਾ ਇਸ਼ਕ।
ਇਹ ਇਸ਼ਕ ਤੁਹਾਨੂੰ ਅੱਜ ਦੇ ਗਾਇਕਾਂ ਦੇ ਵਿੱਚ ਲੱਗਦਾ ਹੈਗਾ?
ਨਹੀਂ, ਅੱਜ ਕੱਲ੍ਹ ਦੇ ਗਾਇਕਾਂ ਦੀ ਤਾਂ ਦੇਖੋ, ਮੈਂ ਵੈਸੇ ਕੋਸ਼ਿਸ਼ ਕੀਤੀ ਹੈ ਕਿ ਮੈਂ ਅੱਜ ਦੇ ਗਾਇਕਾਂ ਬਾਰੇ ਨਾ ਬੋਲਾਂ। ਮੈਨੂੰ ਲੋਕ ਵੀ ਕਈ ਕਹਿੰਦੇ ਆ ਕਿ ਨਾ ਬੋਲੋ, ਪਰ ਮੈਂ ਫਿਰ ਕਦੇ ਕਦੇ ਸੋਚਦਾ ਨਾ, ਜੇ ਮੈਂ ਨਹੀਂ ਬੋਲੂੰਗਾ ਤਾਂ ਫਿਰ ਹੋਰ ਕੌਣ ਬੋਲੂਗਾ? ਅੱਜ ਕਲਾਕਾਰੀ ਤਾਂ ਖਤਮ ਹੈ, ਅੱਜ ਕਲਰਕੀ ਹੈ। ਅੱਜ ਇੱਕ <clears throat> ਜਿਸ ਤਰ੍ਹਾਂ ਪ੍ਰੋਡਕਟ ਨੂੰ ਪੇਸ਼ ਕੀਤਾ ਜਾਂਦਾ ਹੈ, ਇੱਕ ਆਰਟਿਸਟ ਨੂੰ ਪ੍ਰੋਡਕਟ ਬਣਾ ਕੇ ਕੁਝ ਫੈਕਟਰੀਆਂ ਵਾਲੇ ਜਿਹੜੇ ਸ਼ੂ ਦਾ ਕੰਮ ਕਰਦੇ ਆ, ਕੋਈ ਟਾਈਲਾਂ ਦਾ ਕੰਮ ਕਰਦਾ ਹੈ, ਕੋਈ ਕੁਝ ਕਰਦਾ, ਵੱਖਰੇ, ਉਹਨਾਂ ਦਾ ਮਿਊਜ਼ਿਕ ਨਾਲ ਕੋਈ ਸੰਬੰਧ ਨਹੀਂ। ਇੱਦਾਂ ਦੇ ਲੋਕ ਅੱਗੇ ਆ ਗਏ ਤੇ ਜਿਹੜੀਆਂ ਕੰਪਨੀਆਂ ਸੀ, ਚਾਹੇ ਉਹ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ 100 ਸਾਲ ਤੋਂ ਚੱਲਦੀਆਂ ਸੀ, ਸਾਰੀਆਂ ਕੰਪਨੀਆਂ ਬੰਦ ਹੋ ਗਈਆਂ। ਇੱਕ ਨਵੇਂ ਚੈਨਲ ਖੜ੍ਹੇ ਹੋ ਗਏ, ਇੱਕ ਨਵਾਂ ਸੋਸ਼ਲ ਮੀਡੀਆ ਖੜ੍ਹਾ ਹੋ ਗਿਆ। ਉਹ ਕਲਾਕਾਰਾਂ ਨੂੰ ਪਸੰਦ ਨਹੀਂ ਕਰਦੇ, ਨਾ ਹੀ ਕਲਾ ਨੂੰ ਪਸੰਦ ਕਰਦੇ ਆ। ਉਹ ਸਿਰਫ ਇਹ ਦੇਖਦੇ ਆ ਕਿ ਇਹ ਕਲਾਕਾਰ ਦੇ ਵਾਲ ਕਿੱਦਾਂ ਦੇ ਰੱਖੀਏ, ਇਹਦੇ ਨਾਲ ਕੁੜੀਆਂ ਕਿੱਦਾਂ ਦੀਆਂ ਬਿਠਾਈਏ, ਗਾਣੇ ਗਾਲਾਂ ਕਿੱਦਾਂ ਦੀਆਂ ਕੱਢੀਏ ਜਿਹੜੀਆਂ ਲੋਕਾਂ ਨੂੰ ਲੱਗਣ ਤੇ ਲੋਕੀ ਕਮੈਂਟ ਕਰਨ, ਕਿਉਂਕਿ ਕਮੈਂਟ ਦੇ ਵੱਖਰੇ ਪੈਸੇ ਮਿਲਦੇ ਆ। ਸੋ ਮਿਊਜ਼ਿਕ ਨਹੀਂ ਰਹਿ ਗਿਆ ਮੇਰੀਆਂ ਨਜ਼ਰਾਂ 'ਚ। ਹੁਣ ਮਿਊਜ਼ਿਕ ਤਾਂ ਐਵੇਂ ਗਿਣਤੀ ਦਾ ਹੀ ਮਿਊਜ਼ਿਕ ਕਹਿ ਲਈਏ, ਕੋਈ 5-7% ਮਿਊਜ਼ਿਕ ਹੈ, ਬਾਕੀ ਸਾਰਾ, ਕਿਉਂਕਿ ਮਿਊਜ਼ਿਕ ਹੁੰਦਾ ਸੀ ਅੱਜ ਤੋਂ, ਮਿਊਜ਼ੀਕਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਅੱਜ ਤੋਂ ਤੁਸੀਂ 50 ਸਾਲ ਪਹਿਲਾਂ ਲੈ ਲਓ, ਇੱਕ ਗਾਣਾ ਜਿਹੜਾ ਨਾ ਉਹ ਦੋ ਸਪਤਕਾਂ 'ਚ ਬਣਦਾ ਸੀ, ਤਿੰਨ ਸਪਤਕਾਂ 'ਚ ਗਾਣਾ ਬਣਦਾ ਸੀ। ਜਦੋਂ ਮਿਊਜ਼ਿਕ ਦੀ ਸਟਾਰਟਿੰਗ ਹੋਈ ਹੈ ਕਿ ਮਿਊਜ਼ਿਕ ਪ੍ਰੋਫੈਸ਼ਨਲੀ ਲੋਕੀ ਸੁਣਨ ਲੱਗੇ ਆ। ਪਹਿਲਾਂ ਤਾਂ ਤਿੰਨ ਹੀ ਸਪਤਕ ਹੁੰਦੇ ਸੀਗੇ ਜਦੋਂ ਖਿਆਲ ਗਾਇਕੀ ਹੁੰਦੀ ਸੀ। ਉਸ ਤੋਂ ਬਾਅਦ ਦੋ ਸਪਤਕਾਂ 'ਚ ਗਾਣਾ ਬਣਨ ਲੱਗ ਪਿਆ। ਸ਼ਮਸ਼ਾਦ ਬੇਗਮ ਜੀ, ਲਤਾ ਜੀ, ਸੁਰਿੰਦਰ ਕੌਰ, ਇੱਦਾਂ ਦੇ ਜਿਹੜੇ ਆਰਟਿਸਟ, ਨਰਿੰਦਰ ਬੀਬਾ, ਇਹਨਾਂ ਨੇ ਦੋ ਦੋ ਢਾਈ ਢਾਈ ਸਪਤਕਾਂ 'ਚ ਗਾਣੇ ਗਾਏ, ਉਹ ਸਾਰੇ ਹਿੱਟ ਹੈ। ਅੱਜ ਰੀਮਿਕਸ ਵੀ ਹੋ ਰਿਹਾ। ਅੱਜ ਦੇ ਗਾਇਕ ਜਿਹੜੇ ਆ ਉਹ ਢਾਈ ਤਿੰਨ ਸੁਰਾਂ ਦੇ ਵਿੱਚ ਗਾਣਾ ਬਣਦਾ ਸਾਰਾ। ਈਵਨ ਮੈਨੂੰ ਕਈ ਵੀ ਪ੍ਰੋਬਲਮ ਆਉਂਦੀ, ਮੈਂ ਜਦੋਂ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਅੱਜ ਦੇ ਨਾਲ ਗਾਉਣਾ ਤੇ ਉਹ ਫਿਰ ਮੈਨੂੰ ਕਹਿੰਦੇ ਨੇ ਜੀ ਇਹ ਬਸ ਆ ਗਾ ਲਾਉਣਾ, ਮਾਂ ਨਹੀਂ ਲਾਉਣਾ। ਜਦ ਕਿ ਮੈਂ ਚਾਹੁੰਦਾ ਹੁੰਦਾ ਕਿ ਮੈਂ ਮਾਂ ਔਰ ਪਾ ਵੀ ਟੱਚ ਕਰਾਂ, ਉਹ ਕਹਿੰਦੇ ਨਹੀਂ ਨਹੀਂ, ਇਹ ਟੱਚ ਨਹੀਂ ਕਰਨਾ। ਸੋ ਸਾਨੂੰ ਸੰਗਲਾਂ ਨਾਲ ਬੰਨ੍ਹ ਦਿੰਦੇ ਆ, ਬੰਨ੍ਹਣਾ ਪੈਂਦਾ ਕਿਉਂਕਿ ਡਿਊਟੀ ਹੈ, ਜੋਬ ਹੈ ਮੇਰੀ। ਤੇ ਅੱਜ ਜਿਹੜਾ ਸੰਗੀਤ ਹੈ ਉਹ ਮਾਈਨਸ ਹੋ ਗਿਆ। ਮੈਂ ਇਹਨੂੰ ਸੰਗੀਤ ਮੰਨਦਾ ਨਹੀਂਗਾ ਵੀ ਅੱਜ ਸੰਗੀਤ ਆ ਰਿਹਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਹੋਰ, ਕਿਉਂਕਿ ਸੰਗੀਤ ਸੱਤ ਸੁਰ ਹੀ ਨਹੀਂ ਹੈ, ਸੰਗੀਤ ਅਸਲ ਦੇ ਵਿੱਚ 12 ਸੁਰ ਹੈ। ਔਰ ਸਿਰਫ 12 ਸੁਰ ਹੀ ਨਹੀਂ ਹੈ, ਸੰਗੀਤ ਦੇ ਵਿੱਚ 22 ਸੁਰ ਹੈ। 22, ਲੋਕੀ ਕਹਿੰਦੇ ਨਾ ਸੱਤ ਸਾਤ ਸੁਰੋਂ ਕਾ ਬਹਿਤਾ ਦਰਿਆ, ਸਾਤ ਸੁਰ ਨਹੀਂ ਹੈ, 22 ਸੁਰ ਹੈ। ਲੇਕਿਨ ਉਹ 22 ਸੁਰ ਹਰ ਬੰਦੇ ਨੂੰ ਉਹਦੀ ਨੌਲੇਜ ਨਹੀਂ ਹੈ ਕਿ ਉਹ 22 ਸੁਰ ਕਿਹੜੇ ਕਿਹੜੇ ਹੁੰਦੇ ਆ। ਸਿਰਫ ਨਾਂ ਸੱਤ ਹੈ, ਸਾ ਇੱਕ ਹੈ, ਰੇ ਦੋ ਹੈ, ਗਾ ਦੋ ਹੈ, ਮਾ ਦੋ ਹੈ, ਧਾ ਦੋ ਹੈ, ਨੀ ਦੋ, 7 5 12। ਉਸ ਤੋਂ ਬਾਅਦ ਸ਼ਰੂਤੀਆਂ ਉਹਦੇ ਚ 10। ਉਹ ਸ਼ਰੂਤੀਆਂ ਹਰ ਸਾਜ਼ 'ਚ ਨਹੀਂ ਨਿਕਲਦੀਆਂ, ਵਾਜੇ 'ਚ ਸ਼ਰੂਤੀ ਨਹੀਂ ਨਿਕਲਦੀ, ਕੀਬੋਰਡ 'ਚ ਸ਼ਰੂਤੀ ਨਹੀਂ ਨਿਕਲਦੀ, ਉਹ ਸਾਰੰਗੀ 'ਚ ਨਿਕਲੂਗੀ, ਗਿਟਾਰ 'ਚ ਨਿਕਲੂਗੀ, ਵਾਇਲਨ 'ਚ ਨਿਕਲੂਗੀ, ਮੀਂਡ ਜਿਹਨੂੰ ਕਹਿੰਦੇ ਆ, ਗਲੇ 'ਚੋਂ ਨਿਕਲੂਗੀ। ਲੇਕਿਨ ਉਹ ਗਲੇ 'ਚੋਂ ਕੱਢੂ ਕੌਣ? ਜਿਹਨੂੰ 12 ਸੁਰਾਂ ਦਾ ਜਾਂ 22 ਸੁਰਾਂ ਦਾ ਇਲਮ ਹੈ, ਮਾਸਟਰ ਹੈ ਜਿਹੜਾ, ਉਹ ਬੰਦਾ ਕੱਢੂਗਾ। ਸੋ ਉਹ ਪੰਜਾਬੀ ਸੰਗੀਤ ਵਿੱਚ ਉਹ ਚੀਜ਼ਾਂ ਖਤਮ ਹੋ ਗਈਆਂ, ਜਿਹਦੇ ਕਰਕੇ ਮੈਂ ਕਹਿੰਦਾ ਕਿ ਪੰਜਾਬੀ ਸੰਗੀਤ ਖਾਤਮੇ ਵੱਲ ਜਾ ਰਿਹਾ। ਅਸੀਂ ਪੈਸਾ ਤਾਂ ਕਮਾ ਰਹੇ ਹਾਂ, ਕੋਈ ਸ਼ੱਕ ਨਹੀਂ, ਲੋਕ ਬਹੁਤ ਅਮੀਰ ਹੋ ਰਹੇ ਆ, ਇੱਕ ਗਾਣੇ ਦਾ ਕਰੋੜ ਕਰੋੜ ਰੁਪਈਆ ਲੋਕ ਲੈ ਰਹੇ ਆ, ਲੇਕਿਨ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਨੁਕਸਾਨ ਅਸੀਂ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਇੱਕ ਜ਼ਮੀਨ ਦੇ ਵਿੱਚ ਕਾਨੂੰਨਨ ਤੌਰ ਦੇ ਉੱਤੇ ਕਹਿੰਦੇ ਆ ਜ਼ਮੀਨ ਦੇ ਵਿੱਚ ਇੱਕ ਸਾਲ 'ਚ ਇੱਕ ਫਸਲ ਹੋਣੀ ਚਾਹੀਦੀ ਹੈ, ਚਲੋ ਦੋ ਦੋ ਫਸਲਾਂ ਕਰ ਲਓ, ਇੱਕ ਹਾੜੀ ਕਰ ਲਓ, ਇੱਕ ਸਾਉਣੀ ਕਰ ਲਓ, ਲੇਕਿਨ ਲੋਕਾਂ ਨੇ ਕੀ ਕੀਤਾ? ਚਾਰ ਚਾਰ ਫਸਲਾਂ ਬੀਜੀਆਂ, ਚਾਰ ਚਾਰ ਫਸਲਾਂ, ਔਰ ਜ਼ਮੀਨ ਦੇ ਤੱਤ ਖਤਮ ਹੋ ਗਏ। ਉਸ ਤੋਂ ਬਾਅਦ ਫਿਰ 10-10 ਬੋਰੀਆਂ ਰੇਹ ਦੀਆਂ ਪੈਂਦੀਆਂ ਕਿੱਲੇ ਦੇ ਵਿੱਚ। ਉਹ ਜ਼ਮੀਨ ਖਤਮ ਹੋ ਚੁੱਕੀ ਹੈ, ਜਿਹਦੇ ਕਰਕੇ ਕੈਂਸਰ ਹੋ ਰਿਹਾ। ਸੇਮ ਚੀਜ਼ ਸੰਗੀਤ 'ਚ ਹੋਣੀ ਹੈ, ਕੈਂਸਰ ਹੋਣਾ ਲੋਕਾਂ ਨੂੰ, ਕੰਨਾਂ ਰਾਹੀਂ ਕੈਂਸਰ ਹੋਊ ਲੋਕਾਂ ਨੂੰ।
ਤੁਹਾਨੂੰ ਲੱਗ ਰਿਹਾ ਕਿ ਅੱਜ ਕੱਲ੍ਹ ਦਾ ਮਿਊਜ਼ਿਕ ਇਦਾਂ ਦਾ ਬਣ ਰਿਹਾ?
ਇੱਦਾਂ ਦਾ ਮਿਊਜ਼ਿਕ ਬਣ ਗਿਆ ਕਿ ਲੋਕ ਸੁਸਾਈਡ ਕਰ ਰਹੇ ਆ, ਬੱਚੇ ਸੁਸਾਈਡ ਕਰ ਰਹੇ ਆ, ਮਿਊਜ਼ਿਕ ਸੁਣ ਕੇ ਸੁਸਾਈਡ ਕਰ ਰਹੇ ਆ ਲੋਕ। ਇੱਦਾਂ ਦਾ ਮਿਊਜ਼ਿਕ ਬਣ ਗਿਆ। ਹਰ ਬੰਦਾ ਆਪਣੇ ਆਪ ਨੂੰ ਹੀਰੋ ਸਮਝਦਾ। ਹਰ ਬੰਦਾ ਸਵੇਰੇ ਚਾਹੇ ਉਹਦੇ ਮਤਲਬ 10 ਰੁਪਏ ਦੀਆਂ ਚੱਪਲਾਂ ਪਾਈਆਂ ਹੋਣ, ਲੇਕਿਨ ਉੱਤੇ ਨਾਈਕੀ ਲਿਖਿਆ ਹੋਣਾ ਚਾਹੀਦਾ। ਹਰ ਬੰਦਾ ਹੀਰੋ ਬਣਦਾ, ਜਦ ਕਿ ਉਹ ਹੀਰੋ ਹੈ ਨਹੀਂ ਹੈ। ਉਹ ਜਿਹੜੇ ਹੀਰੋ ਜਿਨ੍ਹਾਂ ਦੀ ਅਸੀਂ ਨਕਲ ਕਰਦੇ ਹਾਂ, ਉਹ 2-2 3-3 ਕਰੋੜ ਰੁਪਈਆ ਸ਼ਾਮ ਨੂੰ ਘਰੇ ਲੈ ਕੇ ਆਉਂਦੇ, ਉਹ ਜੋ ਮਰਜ਼ੀ ਕਰਨ। ਲੇਕਿਨ ਅਸੀਂ ਆਪਣੀ ਔਕਾਤ ਵੀ ਦੇਖਣੀ ਨਾ ਕਿ ਅਸੀਂ ਹੈ ਕੀ ਹੈ, ਸਾਡੇ ਘਰੇ ਆਟਾ ਹੈਗਾ ਕਿ ਨਹੀਂ ਹੈਗਾ, ਸਾਨੂੰ ਉਹ ਵੀ ਦੇਖ ਕੇ ਚੱਲਣਾ ਚਾਹੀਦਾ। ਹਰ ਬੰਦਾ ਹੀਰੋ ਬਣੂਗਾ ਤੇ ਫਿਰ ਦੁਨੀਆ ਦੇ ਵਿੱਚ ਕਰੋਗੇ ਤੁਸੀਂ ਕੀ? ਸੋ ਇਹ ਨੁਕਸਾਨ ਹੋ ਰਿਹਾ। ਮੈਂ ਸਮਝਦਾ ਕਿ ਜਿਹੜਾ ਮਿਊਜ਼ਿਕ ਹੈ, ਕਈ ਵਾਰੀ ਮੈਨੂੰ।